ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਅੱਜ ਬੇਬੇ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀ ਹੈ ਇੱਕ ਚਮਚ ਦੇਸੀ ਘਿਓ ਦੇ ਨਾਲ ਬ੍ਰੈਡ ਵਾਲੀ ਮਠਿਆਈ, ਬਹੁਤ ਹੀ ਲਾਜਵਾਬ, ਬਹੁਤ ਹੀ ਵਧੀਆ। ਘਰ ਵਿੱਚ ਆਸਾਨੀ ਨਾਲ ਬਣਾ ਸਕਦੇ ਹੋ ਤੁਸੀਂ। ਜੇ ਥੋੜਾ ਮਿੱਠਾ ਖਾਣ ਨੂੰ ਜੀ ਕਰੇ ਜਾਂ ਕਿਸੇ ਮਹਿਮਾਨ ਨੇ ਆਉਣਾ ਹੋਵੇ, ਝਟਪਟ ਬਣ ਬਣ ਕੇ ਤਿਆਰ ਹੋਣ ਵਾਲੀ ਮਠਿਆਈ ਹੈ ਇਹ। ਤਿਉਹਾਰਾਂ ਦਾ ਸੀਜ਼ਨ ਆ ਰਿਹਾ ਮੂਹਰੇ ਤੇ ਉਹਨੂੰ ਮੁੱਖ ਰੱਖਦੇ ਹੋਏ ਆਪਾਂ ਹੁਣ ਰੈਸਪੀਆਂ ਦਿਆ ਕਰਾਂਗੇ। ਤੇ ਚਲੋ ਬਣਾਉਣੇ ਆਪਾਂ, ਧਰਦੇ ਕੜਾਹੀ ਆਪਾਂ ਗੈਸ ਦੇ ਉੱਪਰ। ਆਪਾਂ ਇੱਕ ਚਮਚਾ ਦੇਸੀ ਘਿਓ ਦਾ ਪਾ ਲਿਆ ਕੜਾਹੀ ਦੇ ਵਿੱਚ, ਗੈਸ ਆਪਾਂ ਔਨ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਖੰਡ। ਖੰਡ ਪਾਉਣੇ ਆ ਆਪਾਂ ਇਸ ਤਰ੍ਹਾਂ ਹੌਲੀ ਹੌਲੀ ਖੰਡ ਪਾਉਣੀ ਆ ਆਪਾਂ, ਇਸ ਤਰ੍ਹਾਂ ਸਾਰੇ ਖੰਡ ਫੈਲਾ ਦੇਣੀ ਆ। ਤੇ ਜਿਹੜੀ ਆਪਣੀ ਖੰਡ ਆਪਾਂ ਨੂੰ ਪਤਾ ਲੱਗ ਜਾਵੇ ਵੀ ਥੱਲੇ ਖੰਡ ਪਿਘਲਣ ਲੱਗ ਗਈ, ਸਾਰੀ ਕੜਾਹੀ 'ਚ ਇਸ ਤਰ੍ਹਾਂ ਖਿਲਾਰ ਦੇਣੀ ਆ। ਇੱਕ ਕੌਲੀ ਆਪਾਂ ਖੰਡ ਦੀ ਲੈਤੀ ਇਹਦੇ ਨਾਲ। ਇਹ ਆਪਣਾ ਬਿਲਕੁਲ ਸਲੋ ਤੇ ਚੱਲਦਾ ਗਾ ਤੇ ਆਪਾਂ ਇਹਦੇ ਨਾਲ ਖੰਡ ਇਸ ਤਰ੍ਹਾਂ ਹਿਲਾ ਦੇਣੀ ਹੈਗੀ ਉੱਪਰੋਂ ਉੱਪਰੋਂ। ਥੱਲੇ ਜਦੋਂ ਖੰਡ ਬਣਨ ਲੱਗ ਗਈ, ਆਪਾਂ ਨੂੰ ਪਤਾ ਲੱਗ ਜਾਊਗਾ ਥੱਲੇ ਖੰਡ ਬਣ ਪਿਘਲਣ ਲੱਗ ਗਈ, ਉਦੋਂ ਆਪਾਂ ਇਹਨੂੰ ਹਿਲਾਵਾਂਗੇ। ਓਨਾ ਚਿਰ ਆਪਾਂ ਇਸ ਤਰ੍ਹਾਂ ਨੂੰ ਇਸ ਤਰ੍ਹਾਂ ਖੰਡ ਸਾਰੀ ਕੜਾਹੀ ਦੇ ਵਿੱਚ ਫੈਲਾ ਦੇਣੀ ਆ। ਆ ਦੇਖੋ ਜੀ, ਆਪਣਾ ਨਾ ਗੈਸ ਬਿਲਕੁਲ ਸਲੋ ਤੇ ਚੱਲਦਾ ਗਾ। ਆ ਦੇਖੋ, ਤੁਹਾਨੂੰ ਦਿਸਣ ਲੱਗ ਗਈ ਹੁਣ ਖੰਡ ਪਿਘਲਣ ਲੱਗ ਗਈ ਆਪਣੀ ਖੰਡ। ਦੇਖੋ, ਤੁਹਾਨੂੰ ਦਿਸਣ ਲੱਗ ਗਈ ਹੁਣ ਖੰਡ ਪੂਰੀ ਵਧੀਆ ਪਿਘਲਣ ਲੱਗ ਗਈ। ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ। ਦੇਖੋ ਦੇਖੋ ਖੰਡ ਦਾ ਰੰਗ ਵੀ ਚੇਂਜ ਹੋਣ ਲੱਗ ਗਿਆ ਤੇ ਪਿਘਲਣ ਵੀ ਲੱਗ ਗਈ। ਇਹਨੂੰ ਹਿਲਾਉਂਦੇ ਆਪਾਂ ਸਾਰੀ ਖੰਡ ਇਸੇ ਤਰ੍ਹਾਂ ਹੀ ਪਿਘਲਾ ਲਾਂਗੇ। ਇਸ ਤਰ੍ਹਾਂ ਸਲੋ ਤੇ ਹੀ ਰੱਖਣਾਗਾ, ਨਹੀਂ ਤਾਂ ਜੇ ਖੰਡ ਮੱਚ ਗਈ ਫਿਰ ਖੰਡ ਮੱਚਣ ਦੀ ਸਮੈਲ ਆਊਗੀ। ਤੇ ਆਪਾਂ ਇਹਨੂੰ ਸਲੋ ਤੇ ਹੀ ਰੱਖਣਾ ਬਸ। ਬਸ ਆਪਾਂ ਹੀ ਹਿਲਾਈ ਜਾਣੀ ਆ ਤੇ ਸਲੋ ਤੇ ਇਹ ਭੁੱਜੀ ਜਾਊਗੀ ਤੇ ਖੰਡ ਥੱਲੇ ਨਹੀਂ ਲੱਗਣ ਦੇਣੀ, ਸਮੈਲ ਨਹੀਂ ਆਉਣ ਦੇਣੀ ਤੇ ਹੌਲੀ ਹੌਲੀ ਪਿਘਲੀ ਜਾਊਗੀ। ਆ ਦੇਖੋ ਜੀ, ਆਪਣੀ ਖੰਡ ਕਿੰਨੀ ਸੋਹਣੀ ਰੰਗ ਬਣ ਕੇ ਆਈ ਹੈਗੀ। ਦੇਖੋ, ਪੂਰੀ ਗੋਲਡਨ ਗੋਲਡਨ ਕਲਰ ਹੋ ਗਿਆ ਇਹਦਾ ਤੇ ਭੋਰਾ ਵੀ ਥੱਲੇ ਨਹੀਂ ਲੱਗੇਗੀ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦਈਏ। ਗੈਸ ਨੂੰ ਬੰਦ ਕਰਕੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ, ਕਿਉਂਕਿ ਗੈਸ ਬੰਦ ਕਰਨਾ ਜ਼ਰੂਰੀ ਹੈਗਾ। ਜਦੋਂ ਆਪਾਂ ਇਹ 'ਚ ਦੁੱਧ ਪਾਇਆ ਫਿਰ ਇਹ ਇੱਕਦਮ ਤਾਂਹ ਨੂੰ ਆਊਗੀ, ਤਾਂ ਕਰਕੇ ਆਪਾਂ ਗੈਸ ਬੰਦ ਕੀਤਾ। ਦੁੱਧ ਆਪਾਂ ਫਰਿੱਜ 'ਚੋਂ ਕੱਢ ਕੇ ਰੱਖ ਲਿਆ ਸੀ ਦਸ ਮਿੰਟ ਪਹਿਲਾਂ ਤੇ ਇੱਕ ਕੌਲੀ ਵੀ ਆਪਾਂ ਲੈਤੀ ਹੈਗੀ ਦੁੱਧ ਦੀ। ਨਾਲ ਦੇ ਨਾਲ ਆਪਾਂ ਦੁੱਧ ਪਾਵਾਂਗੇ ਤੇ ਨਾਲ ਦੇ ਨਾਲ ਆਪਾਂ ਇਹਨੂੰ ਹਿਲਾਵਾਂਗੇ। ਆ ਦੇਖੋ, ਦੇਖੋ ਤੁਹਾਨੂੰ ਦੀਂਹਦਾ ਹੈ ਨਾ, ਤਾਂਹ ਨੂੰ ਆਉਂਦੀ ਆ ਇਸ ਤਰ੍ਹਾਂ ਕਰਕੇ। ਦੇਖੋ, ਆਪਾਂ ਸਾਰਾ ਦੁੱਧ ਪਾ ਲਿਆ ਤੇ ਆਪਾਂ ਹਜੇ ਗੈਸ ਚਲਾਇਆ ਨਹੀਂਗਾ। ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾਲ ਦੀ ਨਾਲ ਆਪਾਂ ਗੈਸ ਹੁਣ ਚਲਾ ਲਾਂਗੇ, ਨਾਲ ਦੀ ਨਾਲ ਵਿੱਚ ਪਿਘਲੀ ਜਾਊਗੀ। ਤੇ ਕੇਰਾਂ ਤਾਂ ਇਹਨੇ ਚੀੜੀ ਹੋਣਾ ਹੀ ਸੀਗਾ, ਕਿਉਂਕਿ ਆਪਣਾ ਦੁੱਧ ਠੰਡਾ ਸੀਗਾ ਤੇ ਠੰਡਾ ਦੁੱਧ ਹੀ ਇਹਦੇ ਵਿੱਚ ਤੁਸੀਂ ਪਾਉਣਾਗਾ, ਆਪਾਂ ਰੂਮ ਟੈਂਪਰੇਚਰ ਵਾਲਾ। ਤੇ ਹੁਣ ਆਪਾਂ ਗੈਸ ਚਲਾ ਲਾਂਗੇ, ਇਹ ਪਿਘਲ ਜੂ ਸਾਰੀ।
ਆ ਦੇਖੋ, ਆਪਣੀ ਖੰਡ ਪਿਘਲਣ ਲੱਗ ਗਈ ਵਿੱਚ। ਤੇ ਬਸ ਇਹ ਜਿਵੇਂ ਜਿਵੇਂ ਗਰਮ ਹੋਈ ਜਾਊਗੀ, ਤਿਵੇਂ ਤਿਵੇਂ ਘਿਓ ਦੇ ਵਿੱਚ ਇਹਨੇ ਪਿਘਲ ਜਾਣਾਗਾ। ਤੇ ਡਰਿਓ ਨਾ ਤੁਸੀਂ ਵੀ ਇਹ ਕੀ ਬਣ ਗਿਆ, ਇਹਨੂੰ ਕੁਛ ਨਹੀਂ ਹੋਇਆ ਖੰਡ ਨੂੰ। ਤੇ ਇਹ ਇੰਨੀ ਕੁ ਤਾਂ ਫਿਰ ਇਕੱਠੀ ਹੋਣ ਹੋਈ ਸੀਗੀ। ਤੇ ਹੁਣ ਇਹ ਜਿਵੇਂ ਜਿਵੇਂ ਆਪਣਾ ਦੁੱਧ ਗਰਮ ਹੋਊਗਾ ਤੇ ਤਿਵੇਂ ਤਿਵੇਂ ਇਹਨੇ ਨਾਲ ਹੀ ਪਿਘਲ ਜਾਣਾਗਾ। ਇਹ ਇਸੇ ਤਰ੍ਹਾਂ ਹੀ ਬਣਾਉਣੀ ਹੈ ਭੈਣੇ ਮੇਰੀ, ਤੇ ਬਣਾਉਣੀ ਵੀ ਦੇਸੀ ਘਿਓ 'ਚ ਹੀ ਹੈਗੀ। ਤੇ ਤੁਸੀਂ ਰਿਫਾਇੰਡ ਨਾ ਪਾਇਓ ਜਾਂ ਕੁਛ ਹੋਰ ਨਾ ਪਾਇਓ। ਆਪਣਾ ਸਿਲੰਡਰ ਬਿਲਕੁਲ ਸਲੋ ਤੇ ਰੱਖਣਾਗਾ, ਗੈਸ ਨੂੰ ਇਹ ਤੇਜ਼ ਨਹੀਂ ਕਰਨਾ, ਸਲੋ ਤੇ ਹੀ ਪਕਾਉਣਾ ਆਪਾਂ। ਤੇ ਸਾਰੀ ਖੰਡ ਆਪਣੀ ਇਸੇ ਤਰ੍ਹਾਂ ਹੀ ਪਿਘਲ ਜਾਣੀ ਆ। ਹਾਂਜੀ, ਆਪਾਂ ਦੋ ਕੁ ਮਿੰਟ ਲੱਗੇ ਨੇਗੇ। ਦੋ ਮਿੰਟਾਂ ਦੇ ਵਿੱਚ ਦੇਖੋ ਖੰਡ ਆਪਣੀ ਬਿਲਕੁਲ ਸਾਰੀ ਪਿਘਲ ਗਈ ਵਿੱਚ। ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈਗਾ। ਇਹ ਦੁੱਧ ਦਾ ਕਲਰ ਹੀ ਦੇਖੋ, ਖੰਡ ਦੇ ਨਾਲ ਇਸ ਤਰ੍ਹਾਂ ਦਾ ਦੁੱਧ ਕਲਰ ਆਇਆ ਆਪਣਾ। ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਪਾਉਣੇ ਹੈਗੇ ਘਰ ਦੀ ਫਰੈਸ਼ ਮਲਾਈ। ਤੇ ਜੇ ਤੁਹਾਡੇ ਕੋਲ ਮਲਾਈ ਹੈ ਨਹੀਂ ਤਾਂ ਤੁਸੀਂ ਮਿਲਕ ਪਾਊਡਰ ਪਾ ਸਕਦੇ ਹੋਗੇ, ਤੇ ਨਹੀਂ ਤੁਸੀਂ ਘਰ ਦੀ ਫਰੈਸ਼ ਮਲਾਈ ਪਾ ਦਿਓ। ਮਲਾਈ ਤਾਂ ਭੈਣੇ ਹਰ ਇੱਕ ਦੇ ਘਰੇ ਹੁੰਦੀ ਹੈਗੀ, ਮਿਲਕ ਪਾਊਡਰ ਤਾਂ ਨਹੀਂ ਵੀ ਕਿਸੇ ਦੇ ਘਰੇ ਹੁੰਦਾਗਾ, ਤੇ ਮਲਾਈ ਹਰ ਇੱਕ ਦੇ ਘਰੇ ਹੁੰਦੀ ਹੈ। ਇੱਥੇ ਮਲਾਈ ਪਾ ਲਿਓ ਤੁਸੀਂ। ਆਪਣੀ ਇੱਕ ਦਿਨ ਦੀ ਮਲਾਈ ਆਪਾਂ ਥੋੜ੍ਹੀ ਜਿਹੀ ਰੱਖ ਲਾਂਗੇ, ਜ਼ਿਆਦਾ ਨਹੀਂ, ਜ਼ਿਆਦਾ ਸੀ ਮਲਾਈ ਆਪਣੀ। ਤੇ ਹੁਣ ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਮਲਾਈ ਨੂੰ ਇਹਦੇ ਵਿੱਚ ਘੋਲ ਲਾਂਗੇ, ਚੰਗੀ ਤਰ੍ਹਾਂ ਇਹਨੂੰ ਹਿਲਾਈ ਚੱਲਾਂਗੇ ਤੇ ਜਿਹੜੀ ਮਲਾਈ ਤੇ ਇਹ ਸਾਰਾ ਘੋਲ ਇੱਕ ਬਰਾਬਰ ਹੋ ਜਾਵੇ। ਦੇਖੋ ਭੈਣੇ, ਪੰਜ ਪੰਜ ਸੱਤ ਮਿੰਟ ਹੋ ਗਏ ਆਪਾਂ ਨੂੰ ਮਲਾਈ ਪਾ ਕੇ ਹਿਲਾਉਂਦਿਆਂ ਨੂੰ ਦੁੱਧ ਨੂੰ ਚੰਗੀ ਤਰ੍ਹਾਂ, ਤੇ ਆਪਣੀ ਮਲਾਈ ਬਿਲਕੁਲ ਮਿਕਸ ਹੋ ਚੁੱਕੀ ਹੈ ਵਿੱਚ। ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਇਹਨੂੰ ਦੁੱਧ ਦੇ ਨਾ ਉਹ ਆਪਾਂ ਫਾੜਨ ਦੇ ਲਈ ਤੇ ਨਿੰਬੂ ਲੈਤਾ, ਇੱਕ ਨਿੰਬੂ ਲੈਤਾ ਤੇ ਆਪਾਂ ਅੱਧਾ ਨਿੰਬੂ ਪਾਵਾਂਗੇ। ਅੱਧਾ ਨਿੰਬੂ ਪਾ ਲਿਆ ਆਪਾਂ। ਹੁਣ ਇੱਥੇ ਇਹਨੇ ਦੁੱਧ ਨੇ ਫਟ ਜਾਣਾਗਾ ਤੇ ਫਿਰ ਉਹ ਜਿਹੜੇ ਬਣ ਕੇ ਮਣਮਣੇ ਬਣਨਗੇ ਦੁੱਧ ਦੇ, ਉਹਦੇ ਨਾਲ ਬਹੁਤ ਵਧੀਆ ਆਪਣੀ ਮਠਿਆਈ ਤਿਆਰ ਹੋਊਗੀ। ਆਪਾਂ ਹਿਲਾਈ ਚੱਲਾਂਗੇ ਤੇ ਬਿਲਕੁਲ ਸਲੋ ਤੇ ਆਪਣਾ ਗੈਸ, ਤੇ ਆਪਾਂ ਜਦੋਂ ਦੁੱਧ ਆਪਣਾ ਫਟ ਗਿਆ ਉਸ ਟਾਈਮ ਤੇ ਆਪਾਂ ਗੈਸ ਬੰਦ ਕਰਾਂਗੇ। ਦੇਖੋ ਭੈਣੇ, ਇਹ ਨਿੰਬੂ ਨੇ ਆਪਦਾ ਕੰਮ ਕਰਤਾ ਤੇ ਇਹ ਦੇਖੋ ਹੁਣ ਤੁਹਾਨੂੰ ਪਤਾ ਲੱਗਦਾ ਹੋਊਗਾ ਕਿਵੇਂ ਆਪਣਾ ਦੁੱਧ ਬਣ ਗਿਆ। ਦੇਖੋ, ਤੇ ਹੁਣ ਆਪਾਂ ਇੱਥੇ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਤੇ ਇਹ ਠੰਡਾ ਹੋ ਜਾਊਗਾ। ਤੇ ਦੂਜੇ ਪਾਸੇ ਆਪਾਂ ਬ੍ਰੈਡਾਂ ਨੂੰ ਕਰ ਦਿਆਂਗੇ। ਤੇ ਉਧਰ ਬ੍ਰੈਡ ਆਪਾਂ ਉਹ ਮੈਕਸੀ ਗ੍ਰਾਈਂਡਰ ਕਰ ਲੈਂਦੇ, ਚਾਹੇ ਚਾਹੇ ਹੱਥ ਨਾਲ ਭੋਰ ਲੈਂਦੇ ਆ, ਉਹ ਤੁਹਾਡੀ ਮਰਜ਼ੀ ਹੁੰਦੀ ਹੈਗੀ, ਜਿਵੇਂ ਮਰਜ਼ੀ ਕਰ ਲਿਓ। ਇਹ ਆਪਣਾ ਬਣ ਕੇ ਬਿਲਕੁਲ ਰੈਡੀ ਆ।
ਇਹ ਦੇਖੋ ਭੈਣੇ, ਆਪਾਂ ਪੰਜ ਬ੍ਰੈਡ ਲੈਤੇ ਨੇਗੇ ਤੇ ਇਹਨਾਂ ਨੂੰ ਆਪਾਂ ਨਾ ਹੱਥ ਨਾਲ ਹੀ ਭੋਰ ਲਾਂਗੇ। ਬ੍ਰੈਡ ਤੁਸੀਂ ਕੋਈ ਵੀ ਲੈ ਲਓ ਇਹਦੇ 'ਚ, ਕਿਉਂਕਿ ਬਰਾਊਨ ਆਪਣੀ ਮਠਿਆਈ ਆਪਣੀ ਬਰਾਊਨ ਹੀ ਬਣਨੀ ਆ ਤੇ ਆਪਣੇ ਕੋਲ ਬਰਾਊਨ ਬ੍ਰੈਡ ਆ। ਤੁਸੀਂ ਚਿੱਟੇ ਬ੍ਰੈਡ ਵੀ ਲੈ ਸਕਦੇ ਹੋ, ਤੁਸੀਂ ਜਿਹੜੇ ਮਰਜ਼ੀ ਜੋ ਤੁਹਾਡੇ ਕੋਲ ਬ੍ਰੈਡ ਘਰ ਦੇ ਵਿੱਚ ਮੌਜੂਦ ਨੇ, ਤੁਸੀਂ ਉਹ ਬ੍ਰੈਡ ਲੈ ਸਕਦੇ ਹੋਗੇ। ਸਪੈਸ਼ਲ ਲਿਆਉਣ ਦੀ ਲੋੜ ਨਹੀਂ ਵੀ ਆਪਾਂ ਬਰਾਊਨ ਹੀ ਲੈ ਕੇ ਆਈਏ, ਆਪਾਂ ਮਠਿਆਈ ਬਣਾਉਣੀ ਹੈਗੀ। ਜੋ ਤੁਹਾਡੇ ਘਰ ਦੇ ਵਿੱਚ ਪਏ ਹੋਏ ਤੁਸੀਂ ਉਹਦੇ ਵੀ ਮਠਿਆਈ ਬਣਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਆਪਾਂ ਫਰੈਸ਼ ਬ੍ਰੈਡ ਲਿਆਉਣੇ ਨੇ, ਤੁਹਾਡੇ ਦਾ ਇੱਕ ਦੋ ਦਿਨ ਪੁਰਾਣੇ ਪਏ ਨੇ ਉਹ ਵੀ ਚੱਲ ਜਾਣਗੇ, ਸਾਰਾ ਕੁਝ ਚੱਲ ਜੂ ਵਿੱਚ। ਇੱਧਰਲੇ ਪਾਸੇ ਹੁਣ ਆਪਾਂ ਕੜਾਹੀ ਧਰ ਲਈ ਭੈਣੇ, ਇਹਦੇ ਵਿੱਚ ਆਪਾਂ ਪਾ ਲੈਣਾਗਾ ਇੱਕ ਚਮਚਾ ਹੀ ਦੇਸੀ ਘਿਓ ਦਾ। ਆਪਾਂ ਥੋੜਾ ਹੀ ਯੂਜ਼ ਕਰਨਾ ਦੇਸੀ ਘਿਓ, ਜ਼ਿਆਦਾ ਨਹੀਂ ਪਾਉਣਾਗਾ, ਇੱਕੋ ਹੀ ਚਮਚਾ ਪਾਉਣਾ, ਕਿਉਂਕਿ ਜਿਹੜੀ ਆਪਾਂ ਮਲਾਈ ਪਾਈ ਹੋਈ ਸੀਗੀ ਉਹਨੇ ਵੀ ਘਿਓ ਛੱਡਣਾ ਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਾਂ ਬ੍ਰੈਡ ਚੂਰੇ ਨੇਗੇ। ਆਹ ਦੇਖੋ, ਆਪਾਂ ਬ੍ਰੈਡ ਇਸ ਤਰ੍ਹਾਂ ਚੂਰ ਲਏ ਸਾਰੇ ਚੰਗੀ ਤਰ੍ਹਾਂ, ਕਿਉਂਕਿ ਆਪਣੇ ਕੋਲ ਟਾਈਮ ਸੀਗਾ, ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਇਹ ਚੂਰ ਲਏ, ਨਹੀਂ ਤਾਂ ਆਪਾਂ ਮੈਕਸੀ ਦੇ ਵਿੱਚ ਗ੍ਰੈਂਡਰ ਵੀ ਕਰ ਸਕਦੇ ਹਾਂਗੇ ਤੇ ਉਹ ਵੀ ਇਸੇ ਤਰ੍ਹਾਂ ਹੀ ਚੂਰੇ ਜਾਂਦੇ ਨੇਗੇ। ਤੇ ਕਿਉਂਕਿ ਆਪਾਂ ਇੱਧਰ ਠੰਡਾ ਕਰਨਾ ਸੀ ਨਾ, ਇਹ ਦੁੱਧ ਜਿਹੜਾ ਆਪਣਾ ਇੱਧਰ ਬਣਾਇਆ ਗਾ ਉਹਨੂੰ ਠੰਡਾ ਕਰਨਾ ਸੀਗਾ, ਇਸ ਲਈ ਆਪਣੇ ਕੋਲ ਟਾਈਮ ਸੀਗਾ ਵਾਧੂ, ਤਾਂ ਕਰਕੇ ਇਹ ਆਪਾਂ ਚੂਰ ਲਏ। ਤੇ ਹੁਣ ਆਪਾਂ ਇਹਨਾਂ ਨੂੰ ਬ੍ਰੈਡਾਂ ਨੂੰ ਥੋੜੇ ਥੋੜੇ ਰੋਸਟਰ ਜਿਹੇ ਕਰਨੇ ਨੇਗੇ, ਇਹ ਜ਼ਿਆਦਾ ਨਹੀਂ ਭੈਣੇ ਕ੍ਰਿਸਪੀ ਕਰਨੇਗੇ, ਤੇ ਥੋੜੇ ਥੋੜੇ ਬਸ ਆਪਾਂ ਰੋਸਟਰ ਜਿਹੇ ਕਰਨੇ ਨੇ। ਇਹ ਦੋ ਕੁ ਮਿੰਟ ਦੇ ਲਈ ਸਲੋ ਤੇ ਇਹਨਾਂ ਨੂੰ ਆਪਾਂ ਭੁੰਨਣਾ ਗਾ ਬਸ। ਤੇ ਜਦੋਂ ਇਹਨਾਂ ਦੀ ਸਮੈਲ ਆਉਣ ਲੱਗ ਗਈ, ਮਤਲਬ ਜਦੋਂ ਇਹਨਾਂ ਦੀ ਸਮੈਲ ਚੱਕਣੀ ਆਪਾਂ ਬ੍ਰੈਡਾਂ ਦੀ, ਜਿਵੇਂ ਹੁਣ ਬ੍ਰੈਡਾਂ ਦੇ ਵਿੱਚੋਂ ਸਮੈਲ ਆਉਂਦੀ ਹੈ ਨਾ, ਇਹ ਆਪਾਂ ਸਮੈਲ ਮਚਾ ਦੇਣੀ ਹੈ ਬ੍ਰੈਡਾਂ ਦੀ। ਮਤਲਬ ਜਿਹੜੀ ਆਪਣੀ ਮਠਿਆਈ ਬਣ ਕੇ ਤਿਆਰ ਹੋਊ, ਉਹ ਮਹਿਮਾਨਾਂ ਨੂੰ ਇਹ ਨਹੀਂ ਪਤਾ ਲੱਗੂ ਇਹ ਬ੍ਰੈਡਾਂ ਤੋਂ ਤਿਆਰ ਹੋਈ ਆ। ਤੇ ਜਦੋਂ ਆਪਾਂ ਇਸ ਤਰ੍ਹਾਂ ਕਰਕੇ ਬ੍ਰੈਡ ਆਪਾਂ ਭੁੰਨੇ ਤੇ ਉਦੋਂ ਇਹ ਸਮੈਲ ਬ੍ਰੈਡਾਂ ਦੀ ਚੱਕੀ ਜਾਣੀ ਆ। ਆਪਾਂ ਨੇ ਦੋ ਮਿੰਟ ਦੇ ਲਈ ਇਹਨੂੰ ਭੁੰਨ ਲਿਆ ਤੇ ਆਪਾਂ ਇਹਦਾ ਕੱਚਾਪਣ ਚੱਕਤਾ। ਤੇ ਹੁਣ ਬ੍ਰੈਡਾਂ ਦੀ ਸਮੈਲ ਜਿਹੜੀ ਸੀਗੀ ਆਉਂਦੇ ਆਪਾਂ ਨੂੰ ਕੱਚੇਪਣ ਬ੍ਰੈਡਾਂ ਦੀ, ਉਹ ਬ੍ਰੈਡਾਂ ਦੀ ਸਮੈਲ ਚੱਕੀ ਗਈ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਤੇ ਹੁਣ ਆਪਾਂ ਉਸ ਮਟੀਰੀਅਲ ਦੇ ਵਿੱਚ ਹੀ ਇਹਨੂੰ ਪਾ ਦਿੰਦੇ ਹਾਂ ਤੇ ਇਹਦੇ ਵਿੱਚ ਪਾ ਦਿੰਦੇ ਹਾਂ ਸਾਰੇ ਦਾ ਸਾਰਾ। ਤੇ ਹੁਣ ਆਪਾਂ ਇਹਦੇ ਥੱਲੇ ਗੈਸ ਚਲਾਵਾਂਗੇ। ਤੇ ਆਪਾਂ ਗੈਸ ਭੈਣੇ ਚਲਾ ਲਿਆ ਤੇ ਇਹਨੂੰ ਸਲੋ ਤੇ ਰੱਖਣਾਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ। ਤੇ ਹੁਣ ਇਹ ਕੈੜਾ ਹੋ ਗਿਆ, ਥੱਲੇ ਵੀ ਲੱਗ ਸਕਦਾਗਾ, ਥੱਲੇ ਲੱਗ ਗਿਆ ਤੇ ਆਪਣਾ ਇਹ ਖਰਾਬ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਈ ਜਾਣਾਗਾ। ਤੇ ਇੱਥੇ ਆਪਾਂ ਇਹਦੇ ਵਿੱਚ ਇੱਕ ਚਮਚਾ ਇਲਾਇਚੀ ਪਾਊਡਰ ਦਾ ਪਾ ਦਈਏ। ਤੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਦੇ 'ਚ ਕੁਝ ਵੀ ਨਹੀਂ ਪਾਉਣਾ ਬਸ। ਫਿਰ ਆਪਾਂ ਇਹਨੂੰ ਹਿਲਾਈ ਚੱਲਣਾ ਜਿੰਨਾ ਚਿਰ ਆਪਣੀ ਚੰਗੀ ਤਰ੍ਹਾਂ ਬਰਫੀ ਬਣ ਕੇ ਤਿਆਰ ਨਹੀਂ ਹੁੰਦੀ। ਇੱਕ ਚਮਚਾ ਆਪਾਂ ਇਲਾਇਚੀ ਪਾਊਡਰ ਦਾ ਪਾਤਾ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਘਰ ਦੇ ਵਿੱਚ ਨਹੀਂ ਭੈਣੇ ਮੌਜੂਦ ਹੈਗਾ, ਤਾਂ ਤੁਸੀਂ ਇਲਾਇਚੀਆਂ ਪੀਸ ਕੇ ਘਰ ਦੀਆਂ ਚਾਰ ਇਲਾਇਚੀਆਂ ਲੈ ਲਿਓ, ਹਰੀਆਂ ਵਾਲੀਆਂ ਜਿਹੜੀਆਂ ਚਾਹ 'ਚ ਪਾਉਣੇ ਹੁੰਦੇ ਆਪਾਂ, ਉਹਨਾਂ ਨੂੰ ਪੀਸ ਲਿਓ ਗ੍ਰੈਂਡਰ ਦੇ ਵਿੱਚ ਪੀਸ ਕੇ, ਉਹ ਤੁਸੀਂ ਇਲਾਇਚੀਆਂ ਪਾ ਸਕਦੇ ਹੋਗੇ। ਇਹ ਆਪਣੇ ਮਠਿਆਈ ਦੇ ਵਿੱਚੋਂ ਸਮੈਲ ਆਉਣ ਵਾਸਤੇ ਹੁੰਦਾ ਵੀ ਵਧੀਆ ਖੁਸ਼ਬੂ ਆਵੇ ਇਲਾਇਚੀਆਂ ਦੇ ਨਾਲ ਮਠਿਆਈ 'ਚੋਂ। ਤੇ ਬਸ ਹੁਣ ਆਪਾਂ ਨੇ ਪਕਾਈ ਚੱਲਣਾ ਜਦ ਤੱਕ ਇਹ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਗੈਸ ਜ਼ਿਆਦਾ ਕਰ ਲਾਂਗੇ, ਜਮਾ ਵੀ ਘੱਟ ਨਹੀਂ ਕਰਨਾ। ਅੱਗੇ ਜਮਾ ਘੱਟ ਤੇ ਪਕਾਇਆ ਆਪਾਂ ਹੁਣ ਤੱਕ, ਹੁਣ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਕਰ ਲਾਂਗੇ ਤੇ ਧਿਆਨ ਰੱਖਾਂਗੇ ਜਿਹੜਾ ਥੱਲੇ ਨਾ ਲੱਗੇ। ਪੰਜ ਕੁ ਪੰਜ ਸੱਤ ਮਿੰਟ ਹੋ ਗਏ ਆਪਾਂ ਨੂੰ ਭੈਣੇ ਇਹਨੂੰ ਤੇ ਇਸੇ ਤਰ੍ਹਾਂ ਹੀ ਹਿਲਾਈ ਜਾਂਦਿਆਂ ਨੂੰ, ਕਿਉਂ ਆਪਾਂ ਬ੍ਰੈਡਾਂ ਦਾ ਚੂਰਾ ਵਿੱਚ ਪਾਇਆ ਹੈਗਾ ਤੇ ਇਹਦਾ ਫਾਲਤੂ ਜਿਹੜਾ ਹੋਊਗਾ ਇਹਦੇ ਵਿੱਚ ਦੁੱਧ ਸਾਰਾ ਮੱਚ ਜੂਗਾ। ਤੇ ਇਹ ਦੇਖੋ ਹੁਣ ਭਾਂਡਾ ਛੱਡਣ ਲੱਗ ਗਈ। ਜਦੋਂ ਚੰਗੀ ਤਰ੍ਹਾਂ ਇਹਨੇ ਬਰਤਨ ਛੱਡਤਾ, ਇਸ ਤਰ੍ਹਾਂ ਇਕੱਠੀ ਹੋਣ ਲੱਗ ਗਈ ਆਪਣੇ ਆਪ, ਉਸ ਉਸ ਟਾਈਮ ਤੇ ਆਪਣੀ ਇਹ ਮਠਿਆਈ ਬਣ ਕੇ ਤਿਆਰ ਹੋ ਜੂ। ਆਹ ਤੁਹਾਨੂੰ ਦਿਖਦੀ ਹੋਣੀ ਕਿੰਨੀ ਸੋਹਣੀ ਆਪਣੀ ਮਠਿਆਈ ਬਣੀ ਆ ਇਹ। ਤੇ ਬਸ ਬਸ ਆਪਣਾ ਨੂੰ ਭੈਣੇ ਇਹੀ ਹੈਗਾ ਵੀ ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾਈ ਚੱਲੀਏ। ਆਪਾਂ ਬਿਲਕੁਲ ਸਲੋਅ ਤੇ ਆਪਣਾ ਸਿਲੰਡਰ, ਤੇ ਤੇਜ਼ ਨਹੀਂ ਕਰਨਾ, ਫਿਰ ਤੇਜ਼ ਕਰੇ ਤਾਂ ਇਹ ਥੱਲੇ ਲੱਗ ਜੂਗਾ। ਸਲੋਅ ਤੇ ਚੱਲਦਾ ਇਹ। ਤੇ ਜਦੋਂ ਇਹਨੂੰ ਚੰਗੀ ਤਰ੍ਹਾਂ ਆਪਣਾ ਭਾਂਡਾ ਛੱਡਤਾ, ਦੇਗ ਵਾਂਗੂ ਐ ਮੂਹਰੇ ਮੂਹਰੇ ਆਪਣੇ ਜਾਣ ਲੱਗ ਗਿਆ, ਤੇ ਉਦੋਂ ਆਪਣਾ ਭੈਣੇ ਮਠਿਆਈ ਬਣ ਕੇ ਇਹ ਤਿਆਰ ਹੋ ਜੂ। ਭੈਣੇ ਆਹ ਤੁਹਾਨੂੰ ਦੇਖੋ ਘਿਓ ਦੀਂਦਾ ਹੋਊ ਨਾ, ਛੱਡ ਤਾ ਇਹਨੇ ਜਮਾ ਘਿਓ। ਆਹ ਦੇਖੋ ਜਿਵੇਂ ਆਪਣੀ ਦੇਗ ਘਿਓ ਛੱਡਦੀ ਹੁੰਦੀ ਆ, ਇਸ ਤਰ੍ਹਾਂ ਨੇ ਸਾਰਾ ਘਿਓ ਛੱਡਤਾ। ਤੇ ਹੁਣ ਆਪਣੀ ਇਹ ਬਣ ਮਠਿਆਈ ਬਣ ਕੇ ਰੈਡੀ ਹੈਗੀ। ਥੋੜ੍ਹੀ ਜਿਹੀ ਇਹ ਆਪਾਂ ਠੰਡੀ ਕਰ ਲਈਏ, ਨਾਲੇ ਆਪਾਂ ਹਿਲਾਈ ਚੱਲਾਂਗੇ। ਗੈਸ ਕਰਤਾ ਹੁਣ ਆਪਾਂ ਬੰਦ, ਤੇ ਨਾਲੇ ਆਪਾਂ ਹਿਲਾਈ ਚੱਲਾਂਗੇ, ਨਾਲੇ ਥੋੜ੍ਹੀ ਜਿਹੀ ਠੰਡੀ ਹੋ ਜੂਗੀ, ਫਿਰ ਆਪਾਂ ਇਹਨੂੰ ਜੰਮਣ ਲਈ ਰੱਖਾਂਗੇ। ਇੱਧਰ ਦੇਖੋ ਭੈਣੇ, ਆਪਾਂ ਬਟਰ ਲਾ ਲਿਆ ਇੱਧਰ ਡੱਬੇ ਦੇ ਵਿੱਚ ਆਪਾਂ ਜਿਹਦੇ 'ਚ ਜਮਾਉਣੇ ਹੈਗੀ, ਤੇ ਬਟਰ ਪੇਪਰ ਲਾ ਲਿਆ ਤੇ ਇਹਨੂੰ ਆਪਾਂ ਨਾਲ ਉਹ ਕਰ ਲਿਆ, ਘਿਓ ਲਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਮਠਿਆਈ ਪਾਉਣੀ ਹੈਗੀ। ਸੌਖੇ ਤਰੀਕੇ ਦੇ ਨਾਲ ਨਿਕਲ ਆਊਗੀ, ਨਾਲ ਤਾਂ ਚੱਕਣੀ ਸੌਖੀ ਹੋ ਜਾਊ ਆਪਾਂ ਨੂੰ। ਸਾਰੇ ਆਪਾਂ ਇਸ ਤਰ੍ਹਾਂ ਕੱਢ ਕੇ ਇਹਦੇ ਵਿੱਚੋਂ ਇਹਦੇ 'ਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਲੋਟ ਕਰ ਲਾਂਗੇ। ਪਹਿਲਾਂ ਸਾਰੀ ਕੱਢ ਲਈਏ ਕੜਾਹੀ ਦੇ ਵਿੱਚੋਂ। ਦੇਖੋ ਭੈਣੇ, ਐਂ ਲੱਗਦਾ ਜਿਵੇਂ ਪ੍ਰਸ਼ਾਦ ਹੁੰਦਾ ਦੇਖਣ ਨੂੰ, ਪ੍ਰਸ਼ਾਦ ਵਾਂਗੂ ਇਹ ਘਿਓ ਵੀ ਛੱਡ ਗਈ। ਆਪਾਂ ਸੈੱਟ ਕਰਕੇ ਰੱਖਤੀ ਤੇ ਹੁਣ ਆਪਾਂ ਇਹ ਦੋ ਘੰਟੇ ਦੇ ਲਈ ਇਸ ਤਰ੍ਹਾਂ ਰੱਖਾਂਗੇ ਤੇ ਦੋ ਘੰਟੇ ਪਿੱਛੋਂ ਫਿਰ ਆਪਾਂ ਇਹਦੇ ਵਿੱਚੋਂ ਕੱਢਾਂਗੇ ਤੇ ਫਿਰ ਤੁਹਾਨੂੰ ਆਪਾਂ ਪੀਸ ਕੱਟ ਕੇ ਦਿਖਾਵਾਂਗੇ। ਤੇ ਤੁਸੀਂ ਭੈਣੇ ਘਰੇ ਬਣਾਇਓ ਤੇ ਘਰੇ ਬਣਾ ਕੇ ਦੇਖਿਓ ਤੇ ਫਿਰ ਮੇਰੀ ਵੀਡੀਓ ਤੇ ਕਮੈਂਟ ਕਰਿਓ ਮੈਨੂੰ ਤੇ ਦੱਸਿਓ ਵੀ ਭੈਣੇ ਅਸੀਂ ਵੀ ਬਣਾਈ ਸੀਗੀ, ਇਸ ਤਰ੍ਹਾਂ ਬਣੀ ਆ।
ਡੇਢ ਘੰਟਾ ਹੋ ਗਿਆ ਆਪਣੀ ਜੰਮਣੀ ਧਰੀ ਹੋਈ ਨੂੰ ਬਰਫੀ ਨੂੰ ਆਪਣੀ ਨੂੰ, ਤੇ ਹੁਣ ਆਪਾਂ ਇਹਨੂੰ ਕੱਢ ਕੇ ਦੇਖਦੇ ਆਂਗੇ। ਤੇ ਵਧੀਆ ਜੰਮ ਗਈ, ਦੇਖੋ ਵਧੀਆ ਬਣੀ ਹੋਈ ਹੈਗੀ। ਆਪਣਾ ਲਾਇਆ ਹੋਇਆ ਸੀਗਾ, ਕੱਢਾਂ ਦੇ ਇਹਨੂੰ।
ਆਪਣਾ ਬਟਰ ਪੇਪਰ ਲਾਇਆ ਹੋਇਆ ਸੀ ਥੱਲੇ, ਤੇ ਹੁਣ ਆਪਾਂ ਇਹਨੂੰ ਪੁੱਠੇ ਲੋਟ ਕਰਦੇ ਹਾਂ ਤੇ ਬਟਰ ਪੇਪਰ ਲਾਹੁੰਦੇ ਆ ਇਹਦਾ। ਆ ਦੇਖੋ ਜੰਮ ਕੇ ਕਿੰਨੀ ਸੋਹਣੀ ਨਿਕਲੀ ਹੈਗੀ ਆਪਣੀ ਬਰਫੀ। ਤੇ ਹੁਣ ਆਪਾਂ ਇਹਦੇ ਪੀਸ ਕੱਟਾਂਗੇ ਸਮਾਰ ਕੇ। ਤੇ ਪੀਸ ਪਹਿਲਾਂ ਆਪਾਂ ਇਹਦੇ ਤੇ ਚਾਂਦੀ ਦਾ ਵਰਕ ਲਾਉਣੇ ਹੈਗੇ, ਚਾਂਦੀ ਦਾ ਵਰਕ ਲਾ ਕੇ ਫਿਰ ਆਪਾਂ ਇਹਦੇ ਪੀਸ ਕੱਟ ਦਿਆਂਗੇ। ਆ ਦੇਖੋ ਜੀ, ਹੁਣ ਆਪਾਂ ਚਾਂਦੀ ਦਾ ਵਰਕ ਲਾ ਰਹੇ ਹਾਂ ਇਹਦੇ ਉੱਤੇ, ਤੇ ਇਹ ਬੜੇ ਸਾਵਧਾਨੀ ਦੇ ਨਾਲ ਲਾਉਣਾ ਪੈਂਦਾ, ਬਹੁਤ ਛੇਤੀ ਇਹ ਉੱਡ ਜਾਂਦਾ ਹੈਗਾ। ਤੇ ਚਾਂਦੀ ਦਾ ਵਰਕ ਲਾ ਕੇ ਇਹਨੇ ਨਾਲ ਇਹ ਸੋਹਣਾ ਜਿਹਾ ਡਿਜ਼ਾਈਨ ਬਣ ਜਾਂਦਾ ਇਹਦਾ, ਜਿਵੇਂ ਹਲਵਾਈ ਦੀ ਹੁੰਦੀ ਹੈ ਬਸ ਬਰਫੀ, ਇਸ ਤਰ੍ਹਾਂ ਬਣ ਜਾਂਦੀ ਹੈ। ਆ ਦੇਖੋ ਕਿੰਨਾ ਸੋਹਣਾ ਇਹ ਬਣ ਕੇ ਉੱਘਰ ਕੇ ਆਇਆ ਹੈਗਾ, ਕਿੰਨਾ ਵਧੀਆ ਬਣਿਆ ਹੈਗਾ। ਤੇ ਹਰ ਪੀਸ ਦੇ ਵਿੱਚ ਆਪਣੇ ਆਊਗਾ ਇਹ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਤੇ ਇਹ ਤੁਸੀਂ ਆਪਦੀ ਮਰਜ਼ੀ ਦੇ ਨਾਲ ਪੀਸ ਕੱਟ ਸਕਦੇ ਹੋਗੇ, ਚਾਹੇ ਕੋਈ ਵੱਡਾ ਕੱਟ ਲਓ, ਚਾਹੇ ਕੋਈ ਛੋਟਾ ਕੱਟ ਲਓ, ਇਹ ਤੁਹਾਡੀ ਮਰਜ਼ੀ ਹੈ ਭੈਣੇ। ਤੇ ਪੀਸ ਆਪਦੀ ਮਰਜ਼ੀ ਨਾਲ ਬਣਾ ਸਕਦੇ ਹੋ ਤੁਸੀਂ, ਵੱਡੇ ਵੀ ਬਣਾ ਸਕਦੇ ਹੋ, ਛੋਟੇ ਵੀ ਬਣਾ ਸਕਦੇ ਹੋ। ਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਈ ਆ। ਤੇ ਹੁਣ ਆਪਾਂ ਸਾਰੇ ਪੀਸ ਕੱਢ ਲਈਏ, ਕੱਢ ਕੇ ਫਿਰ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ, ਤੇ ਆਪਾਂ ਸਾਰੇ ਪੀਸ ਕੱਟ ਲਏ ਭੈਣੇ। ਤੇ ਆਹ ਦੇਖੋ ਕਿੰਨੇ ਵਧੀਆ ਆਪਣੇ ਬਣ ਕੇ ਤਿਆਰ ਹੋਏ ਨੇਗੇ। ਇਹ ਆਪਾਂ ਥੋੜ੍ਹੇ ਜਿਹੇ ਮੋਟੇ ਪੀਸ ਰੱਖੇ, ਮੋਟੀ ਬਰਫੀ ਰੱਖੀ ਹੈਗੀ ਵੀ ਆਪਣੇ ਨਾ ਵਧੀਆ ਪੀਸ ਬਣਨ। ਤੇ ਆਹ ਦੇਖੋ, ਤੁਹਾਨੂੰ ਵਿੱਚੋਂ ਕੱਟ ਕੇ ਦਿਖਾਉਣੇ ਆ ਬਰਫੀ, ਦੇਖੋ ਕਿੰਨੀ ਵਧੀਆ ਬਣੀ ਹੈਗੀ, ਬਹੁਤ ਟੇਸਟੀ ਬਣੀ ਹੈਗੀ। ਤੇ ਭੈਣੇ, ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਬਣਾ ਕੇ ਤੁਸੀਂ ਫਿਰ ਮੈਨੂੰ ਕਮੈਂਟ ਕਰਿਓ ਭੈਣੇ। ਦੇਖੋ ਭੈਣੇ, ਆਪਾਂ ਸਾਰੇ ਪੀਸ ਕੱਟ ਕੇ ਪਲੇਟ 'ਚ ਪਾ ਲਏ ਤੇ ਦੇਖੋ ਕਿੰਨੀ ਸੋਹਣੀ ਸਜਾਵਟ ਹੋਈ ਹੈ ਬਰਫੀ ਦੀ। ਤੇ ਇਸ ਤਰ੍ਹਾਂ ਆਪਣੇ ਮਹਿਮਾਨਾਂ ਦੇ ਮੂਹਰੇ ਧਰੀ ਹੋਵੇ ਭੈਣੇ, ਕੋਈ ਪਛਾਣ ਨਹੀਂ ਸਕਦਾ ਵੀ ਆਪਾਂ ਘਰੇ ਬਣਾਈ ਆ ਇਹ। ਤੇ ਭੈਣੇ ਇਹਦਾ ਟੇਸਟ ਬਿਲਕੁਲ ਅਸੀਂ ਖਾ ਕੇ ਦੇਖੀ ਹੈਗੀ ਹੁਣੀ, ਇਹਦਾ ਟੇਸਟ ਬਿਲਕੁਲ ਭੈਣੇ ਮਿਲਕ ਕੇਕ ਵਰਗਾ ਗਾ। ਤੇ ਇੰਨਾ ਕੀ ਸਵਾਦ ਬਣੀ ਹੈ ਨਾ, ਬਹੁਤ ਜ਼ਿਆਦਾ। ਤੁਸੀਂ ਸਾਰੀਆਂ ਭੈਣਾਂ ਜ਼ਰੂਰ ਇਸ ਬਰਫੀ ਦੀ ਟਰਾਈ ਕਰਿਓ ਤੇ ਬਣਾਇਓ ਘਰੇ। ਤੇ ਬਣਾ ਕੇ ਜਿਵੇਂ ਭੈਣੇ ਮੈਂ ਬਣਾਈ, ਸਾਰੀ ਵੀਡੀਓ ਪਹਿਲਾਂ ਸਾਰੇ ਦੇਖਿਓ ਤੇ ਫਿਰ ਭੈਣੇ ਦੇਖ ਕੇ ਸਮਝ ਕੇ ਫਿਰ ਭੈਣੇ ਮਠਿਆਈ ਤਿਆਰ ਕਰਿਓ। ਤੇ ਬਹੁਤ ਜਲਦੀ ਇਹ ਮਠਿਆਈ ਤਿਆਰ ਹੁੰਦੀ ਹੈਗੀ। ਤੇ ਭੈਣੇ ਆਪਾਂ ਇੱਕ ਦਿਨ ਪਹਿਲਾਂ ਮਹਿਮਾਨਾਂ ਦੇ ਆਉਣ ਤੋਂ ਤਿਆਰ ਕਰਕੇ ਰੱਖ ਸਕਦੇ ਹਾਂਗੇ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਭੈਣੇ ਵੀਡੀਓ ਨੂੰ ਆਪਣੀ ਨੂੰ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਬੱਚਿਆਂ ਤੱਕ ਪਹੁੰਚਾਓ ਭੈਣੇ, ਜਿਹੜੇ ਆਪਣੇ ਬੱਚੇ ਬਾਹਰ ਬੈਠੇ ਨੇ ਉਹ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦੇਖ ਕੇ ਬਣਾ ਕੇ ਖਾ ਲੈਣ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਭੈਣੇ ਬੇਬੇ ਦੀ ਰਸੋਈ ਨੂੰ, ਤੇ ਵੱਧ ਤੋਂ ਵੱਧ ਪਿਆਰ ਦੇਵੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਹਰ ਭੈਣ, ਜਿੰਨੀਆਂ ਵੀ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਨੇ, ਸਾਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਗਾਹਾਂ ਦੀ ਗਾਹਾਂ ਭੈਣੇ ਲਾਈਕ ਕਰੋ ਤੇ ਗਾਹਾਂ ਦੀ ਗਾਹਾਂ ਸ਼ੇਅਰ ਕਰੋ ਤੇ ਘੰਟੀ ਦਾ ਬਟਨ ਦਬਾਵੋ, ਜਿਹੜੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਸਵੇਰ ਨੌਂ ਵਜੇ ਆਪਣੀ ਡੇਲੀ ਭੈਣੇ ਨਿੱਤ ਨਵੀਂ ਰੈਸਪੀ ਦੇ ਨਾਲ ਵੀਡੀਓ ਆਉਂਦੀ ਹੈਗੀ। ਤੇ ਚੱਲ ਭੈਣੇ, ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ। ਡੇਲੀ ਵੀਡੀਓ ਦੇਖਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।